ਇਹ ਹੈ ਜੀ ਨਵਾਂ ਪਿੰਡ ਖਾਲੇਵਾਲ ਤੋਂ ਲੋਹੀਆਂ ਰੋਡ। ਪਾਣੀ ਪੂਰੀ ਸਪੀਡ ਤੇ ਚੱਲ ਰਿਹਾ। ਅਠਾਸੀ ਵੇਲੇ ਹੜ੍ਹ ਆਏ ਸੀ ਤੇ ਕਹਿੰਦੇ ਸੀ ਪਰਦੇਸੀ ਪਾਣੀ ਆਇਆ, ਪਰ ਉਸ ਤੋਂ ਬਾਅਦ ਇਸ ਪਰਦੇਸੀ ਪਾਣੀ ਨੇ ਕਈ ਵਾਰ ਇੰਨੀ ਮਾਰ ਮਾਰੀ, ਹਾਲਾਤ ਇਲਾਕੇ ਦੇ ਰਹਿਣ ਯੋਗ ਛੱਡਦਾ ਨਹੀਂ ਇਹ ਪਾਣੀ। ਹਰ ਸਾਲ ਦੋ ਸਾਲ ਬਾਅਦ ਲੋਕ ਆਪਣਾ ਸਮਾਨ ਘਰ-ਬਾਰ ਛੱਡ ਕੇ ਤੇ ਰਿਸ਼ਤੇਦਾਰਾਂ ਦੇ ਕੋਲ ਆ। ਹੁਣ ਫੇਰ ਦੋ ਸਾਲਾਂ ਬਾਅਦ ਫਿਰ ਉਹੀ ਹਾਲਾਤ। ਤੇਈ ਦੇ ਵਿੱਚ ਵੀ ਆਹੀ ਸੀ ਦੇਖਣ ਨੂੰ ਮਿਲ ਰਿਹਾ ਤੇ ਹੁਣ ਫੇਰ ਉਹੀ ਕੁਛ ਆ ਦੇਖਣ ਨੂੰ।
ਉੱਤੋਂ ਮੋਹਨ ਦਿਆਲ।
ਹਾਲੇ ਬਾਰਿਸ਼ ਦੀ ਵਜ੍ਹਾ ਕਰਕੇ ਜਿਹੜਾ ਪਾਣੀ ਓਵਰਫਲੋ ਆ, ਆ ਪਾਣੀ ਦੀ ਸਪੀਡ ਆ, ਹਾਲਾਤ, ਸੜਕਾਂ ਟੁੱਟ ਰਹੀਆਂ, ਬੁਰੇ ਹਾਲ। ਧਿਆਨ ਨਾਲ, ਧਿਆਨ ਨਾਲ, ਪਾਣੀ, ਸੜਕਾਂ ਵੀ ਟੁੱਟ ਗਈਆਂ। ਇਹ ਹਾਲੇ ਤਾਂ ਸਿਰਫ ਜਿਹੜੀਆਂ ਬਾਰਿਸ਼ਾਂ ਦਾ ਪਾਣੀ ਆ, ਰੱਬ ਨਾ ਕਰੇ ਜੇ ਆਪਣੇ ਬੰਨਾਂ ਨੂੰ ਕੁਛ ਹੋ ਜਾਂਦਾ ਦਰਿਆ ਦੇ, ਤਾਂ ਇਹ ਹਾਲਾਤ ਕਿੱਧਰ ਨੂੰ ਜਾਣਗੇ। ਪੁਲੀਆਂ ਚੱਲ ਰਹੀਆਂ।
ਆਹ ਜਿਹੜੇ ਵੇਈਂ ਵਾਲਾ ਪਾਣੀ ਹੈ ਬਾਹਰ ਆਇਆ।
ਹਾਲੇ ਤਾਂ ਇਹ ਸਿਰਫ ਵੇਈਂ ਵਾਲਾ ਪਾਣੀ ਆ, ਵੇਈਂ ਦਾ ਔਰ ਬ- ਬਾਰਿਸ਼ ਦੀ ਵਜ੍ਹਾ ਨਾਲ ਜਿਹੜਾ ਓਵਰਫਲੋ ਹੋਇਆ, ਤੇ ਅੱਗੇ ਕੀ ਬਣੇਗਾ?